ਪੰਜਾਬ ਦੀ ਸਭ ਤੋਂ ਵੱਡੀ ਫੈਕਟਰੀ ਦੇ ਵਿੱਚ ਆਏ, ਜਿੱਥੇ ਤੁਸੀਂ ਸਸਤੇ ਤੇ ਵਧੀਆ ਰੇਟਾਂ ਦੇ ਵਿੱਚ ਫ਼ਰਨੀਚਰ ਲੈ ਸਕਦੇ ਹੋ ਬਰਨਾਲਾ ਬੁਰਜ। ਤੇ ਇੱਥੇ 46,000 ਦੇ ਵਿੱਚ ਤੁਸੀਂ ਘਰ ਦਾ ਸਾਰਾ ਫ਼ਰਨੀਚਰ ਲੈ ਸਕਦੇ ਹੋ। ਬਾਈਆਂ ਨੇ ਇੱਕ ਪੈਕੇਜ ਬਣਾਇਆ। ਤੇ ਬਾਈ ਜੀ, ਇਹਦੇ ਵਿੱਚ ਕੀ ਕੁਝ ਤੁਸੀਂ ਮਤਲਬ ਪੈਕੇਜ ਦੇ ਵਿੱਚ ਪਾਇਆ?
46,000 ਰੁਪਏ ਦੇ ਵਿੱਚ ਇੱਕ ਤਾਂ 6 ਫੁੱਟੇ ਬੈੱਡ ਹੁੰਦੇ ਨੇ, ਸਾਰੇ ਪਲਾਈਬੋਰਡ ਦੇ ਵਿੱਚ ਬਣੇ ਹੋਏ, 5 ਸਾਲ ਦੀ ਗਾਰੰਟੀ ਦੇ ਨਾਲ।
ਠੀਕ ਹੈ। ਠੀਕ ਹੈ।
ਇੱਕ ਠੰਡੇ ਗਰਮ ਵਾਲੇ ਗੱਦੇ ਹੁੰਦੇ ਨੇ 1 ਸਾਲ ਦੀ ਗਾਰੰਟੀ ਦੇ ਨਾਲ। ਤੇ ਇਹਦੇ ਨਾਲ ਹੀ 5 ਸਾਲ ਦੀ ਗਾਰੰਟੀ ਵਾਲਾ ਵੱਡਾ 7 ਸੀਟਰ ਸੋਫਾ ਸੈੱਟ ਹੁੰਦਾ ਟੇਬਲ ਤੇ ਸ਼ੀਸ਼ਾ ਸਮੇਤ, ਜਿਹਨੂੰ ਕਿ ਆਪਾਂ ਕਸਟਮਾਈਜ਼ ਵੀ ਕਰ ਸਕਦੇ ਹਾਂ, ਜਿਹੇ ਜਿਹੇ ਮਰਜ਼ੀ ਰੰਗ ਦੇ ਵਿੱਚ ਬਣਾ ਸਕਦੇ ਹਾਂ।
ਠੀਕ ਹੈ। ਠੀਕ ਹੈ। ਆਪਣੇ ਹਿਸਾਬ ਦੇ ਨਾਲ ਤਿਆਰ ਕਰਾ ਸਕਦੇ ਹੋ।
ਜੀ ਹਾਂ, ਤੇ ਇਹਦੇ ਨਾਲ ਇੱਕ ਵੱਡੀ ਡਰੈਸਿੰਗ ਟੇਬਲ ਵਾਲੀ ਅਲਮੀਰਾ ਹੁੰਦੀ ਹੈ ਵਧੀਆ ਹੈਂਡਲ ਹਾਰਡਵੇਅਰ ਦੇ ਨਾਲ, ਇਹਦੀ ਵੀ 5 ਸਾਲ ਦੀ ਗਾਰੰਟੀ ਹੋਊਗੀ ਕੁਣਾ ਵਗੈਰਾ ਦੀ।
ਠੀਕ ਹੈ।
ਤੇ ਹੋਰ ਤਾਂ ਹੋਰ, ਜੇ ਬੰਦਾ ਆਪਣੀ ਵੀਡੀਓ ਸ਼ੇਅਰ ਕਰਕੇ ਇਹ ਪੈਕੇਜ ਨੂੰ ਆਰਡਰ ਕਰੂਗਾ, ਆਹ ਸ਼ਾਨਦਾਰ ਪ੍ਰੈਸ ਟੇਬਲ ਉਹਨਾਂ ਨੂੰ ਗਿਫਟ ਦੇ ਤੌਰ ਤੇ ਮਿਲੂਗਾ।
ਹਾਂਜੀ। ਹਾਂਜੀ। ਜਿਹੜੇ ਮਤਲਬ ਵੀਡੀਓ ਸ਼ੇਅਰ ਕਰਨਗੇ ਉਹਨਾਂ ਨੂੰ।
ਜੀ ਹਾਂ, ਜਿਹੜੇ ਵੀਡੀਓ ਸ਼ੇਅਰ ਕਰ, ਕੋਈ ਆਏ ਨਹੀਂ 5 ਨਹੀਂ 10 ਨਹੀਂ, ਜਿੰਨੇ ਵੀ ਵੀਡੀਓ ਸ਼ੇਅਰ ਕਰਨਗੇ, ਆਰਡਰ ਕਰਨਗੇ, ਪ੍ਰੈਸ ਟੇਬਲ ਗਿਫਟ ਮਿਲੂਗਾ।
ਠੀਕ ਹੈ। ਤੇ ਤੁਸੀਂ ਇੱਕ ਹੋਰ ਕਹਿੰਦੇ ਸੀ ਵੀ 1000 ਰੁਪਿਆ ਤੁਸੀਂ ਦੇ ਕੇ ਆਪਣਾ ਘਰ ਬੈਠੇ ਬੁੱਕ ਕਰਵਾ ਕੇ ਆਪਣੇ ਘਰੇ ਮੰਗਵਾ ਸਕਦੇ ਹੋ।
ਜੀ ਹਾਂ, ਹਾਂਜੀ ਹਾਂ, ਉਹ ਆਫਰ ਆਇਆ ਕਿ ਮਤਲਬ ਇਹ ਪੈਕੇਜ ਹੀ ਕੁਛ ਇਦਾਂ ਦਾ ਹੈਗਾ, ਬੰਦੇ ਨੂੰ ਵਿਸ਼ਵਾਸ ਨਹੀਂ ਹੁੰਦਾ ਵੀ ਸਾਰਾ ਘਰ ਦਾ ਸਮਾਨ 46,000 ਰੁਪਏ ਦੇ ਵਿੱਚ ਕਿਵੇਂ ਮਿਲ ਜੂਗਾ।
ਠੀਕ ਹੈ। ਹੂੰ। ਹੂੰ।
ਤਾਂ ਕਰਕੇ ਅਸੀਂ ਕਸਟਮਰ ਨੂੰ ਕਹਿੰਦੇ ਹਾਂ, ਸਾਨੂੰ ਸਿਰਫ 1000 ਰੁਪਏ ਟੋਕਨ ਮਨੀ ਪਾਓ ਜਿਹੜੇ ਕਿ ਸਾਡੀ ਵੀਡੀਓ ਦੇਖ ਰਹੇ ਨੇ, ਬਾਕੀ ਦਾ ਜਿਹੜਾ 45,000 ਰੁਪਇਆ ਸਾਰਾ ਸਮਾਨ ਘਰੇ ਗਏ ਤੋਂ ਤੁਸੀਂ ਉਦੋਂ ਦੇਣਾ ਗਾ।
ਠੀਕ ਹੈ। ਹੂੰ। ਆਪਣਾ ਤਸੱਲੀ ਕਰਕੇ ਆਪਦੇ ਪੈਸੇ ਫੇਰ ਦੇ ਦਿਓ।
ਜੀ ਜੀ, ਹੋਰ ਤਾਂ ਹੋਰ ਆਪਾਂ 46,000 ਰੁਪਏ ਦੇ ਸਾਰੀਆਂ ਆਈਟਮਾਂ ਦੇ ਨਾਲ ਨਾਲ ਘਰ ਦੀ ਡਿਲੀਵਰੀ ਅਗਲੇ ਨੂੰ ਬਿਲਕੁਲ ਫ੍ਰੀ ਦਵਾਂਗੇ।
ਠੀਕ ਹੈ। ਠੀਕ ਹੈ ਜੀ।
ਯਾਨੀ ਕਿ ਪੂਰੇ ਪੰਜਾਬ ਦੇ ਵਿੱਚ ਅਗਲਾ ਅੰਮ੍ਰਿਤਸਰ ਬੈਠਾ, ਗੁਰਦਾਸਪੁਰ ਬੈਠਾ, ਫਾਜ਼ਿਲਕਾ ਬੈਠਾ, ਜਿੱਥੇ ਮਰਜ਼ੀ ਬੈਠਾ, 46,000 ਰੁਪਏ ਵਿੱਚ ਬੈੱਡ, ਗੱਦੇ, ਸੋਫਾ, ਟੇਬਲ, ਅਲਮਾਰੀ ਸ਼ੇਅਰ ਕਰਨਾ, ਪ੍ਰੈਸ ਟੇਬਲ ਤੇ ਡਿਲੀਵਰੀ ਸਾਰੇ ਪੰਜਾਬ 'ਚ ਫ੍ਰੀ।
ਹੂੰ।
ਸਿਰਫ ਅਗਲੇ 1000 ਰੁਪਏ ਦੇਣਾਗਾ, ਬਾਕੀ ਦੇ ਰੁਪਏ ਘਰੇ ਗਏ ਤੋਂ ਦੇਣੇ ਨੇ।
ਠੀਕ ਹੈ।